ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਾਫੀ ਦਿਨ ਹੋ ਗਏ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਰੂਬਰੂ ਨਹੀਂ ਹੋ ਸਕੇ ਸੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿਹੜਾ ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਰੇ ਜਿੰਨੀ ਜੋਗੇ ਹਾਂ ਸਾਰੇ ਉੱਥੇ ਸੇਵਾ ਕਰ ਰਹੇ ਆ, ਪਿੰਡ ਲੈਵਲ ਤੇ ਵੀ, ਆਪਣੇ ਲੈਵਲ ਤੇ ਵੀ, ਤੇ ਕਰਨੀ ਬਣਦੀ ਵੀ ਆ। ਤੁਹਾਡੇ ਨਾਲ ਕੁਝ ਦੋ ਚਾਰ ਗੱਲਾਂ ਅੱਜ ਸਾਂਝੀਆਂ ਕਰਨੀਆਂ ਸੀ, ਕਿਉਂਕਿ ਮੈਂ ਮਖੂ ਤੇ ਚੌਂਕੀ ਜੋਗੇ ਵਾਲੇ ਇੰਚਾਰਜ ਰਿਹਾ। ਢਾਈ ਕੁ ਸਾਲ ਦੇ ਕਰੀਬ ਮੈਂ ਦਰਿਆ ਦੇ ਬਹੁਤ ਲੰਬੀ ਬੈਲਟ ਹੈ ਜਿਹੜੀ ਮਖੂ ਥਾਣੇ ਦੀ ਜਿਹੜੀ ਹੈਗੀ ਆ ਹਦੂਦ ਹੈ, ਤੇ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਉੱਥੇ ਲੱਗ ਕੇ ਪਤਾ ਲੱਗਿਆ ਵੀ ਅਸਲੀਅਤ ਜਿਹੜੇ ਉੱਥੇ ਝਗੜੇ ਜਾਂ ਜਿਹੜੇ ਹੜ੍ਹਾਂ ਦਾ ਕਾਰਨ ਹੈ। ਉਸ ਵੇਲੇ ਵੀ ਉੱਨੀ 'ਚ ਵੀ ਪਾਣੀ ਉੱਥੇ ਆਇਆ ਸੀ ਤੇ ਕਾਫੀ ਉਦੋਂ ਅਸੀਂ ਵਰਕ ਵੀ ਇਹਦੇ ਤੇ ਕੀਤਾ। ਬਹੁਤ ਵੱਡੀ ਪੱਧਰ ਤੇ ਦਰਿਆ ਦੇ ਵਿੱਚ ਨਜਾਇਜ਼ ਕਬਜ਼ੇ ਹੋਏ ਆ, ਬਹੁਤ ਜ਼ਮੀਨਾਂ ਦੇ ਜਿਹੜੇ ਰੌਲੇ ਆ, ਝਗੜੇ ਆ। ਉਹਦੇ 'ਚ ਮੈਂ ਗੱਲ ਬਹੁਤ ਚਿਰ ਦਾ ਕਰਦਾ ਕਰਦਾ ਕਰਦਾ, ਕਿਉਂਕਿ ਇਹ ਗੱਲਾਂ ਕਰਨੀਆਂ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਸੱਚਾਈ ਜਾਂ ਸੱਚ ਬੋਲਣਾ ਕਈ ਵਾਰੀ ਤੁਹਾਨੂੰ ਮਹਿੰਗਾ ਪੈ ਜਾਂਦਾ। ਪਰ ਉਹ ਹੁਣ ਗੱਲ ਪਰਸੋਂ ਚੌਥੇ ਜਦੋਂ ਸ਼ੇਰ ਸਿੰਘ ਘੁਬਾਏ ਦੇ ਮੂੰਹੋਂ ਸੱਚ ਨਿਕਲ ਗਿਆ, ਉਹ ਵੀ ਮੈਂ ਉਹ ਦਰਿਆ ਦੇ ਉੱਤੇ ਹੱਸਦੇ ਆ ਰਹੇ ਆ, ਮੈਂ ਉਹ ਪਾਈ ਵੀ ਹੈ ਵੀ ਦੰਦ ਕੱਢਦੇ ਆ ਰਹੇ ਆ, ਪਰ ਉਹਨਾਂ ਦੇ ਮੂੰਹੋਂ ਇੱਕ ਸੱਚ ਨਿਕਲ ਗਿਆ। ਜਿਹੜੀ ਜ਼ਮੀਨਾਂ ਦੀ ਅਲਾਟਮੈਂਟ ਹੋਈ ਸੀ ਦਰਿਆ ਦੇ ਵਿੱਚ ਦੋ ਹਜ਼ਾਰ ਸੱਤ 'ਚ, ਉਹ ਹਾਈ ਕੋਰਟ ਨੇ ਵੀ ਰੱਦ ਕੀਤੀ, ਸੁਪਰੀਮ ਕੋਰਟ ਨੇ ਵੀ ਰੱਦ ਕੀਤੀ। ਉਹ ਉਹਨਾਂ ਨੂੰ ਜਦੋਂ ਕਿਸਾਨਾਂ ਨੇ ਪੁੱਛਿਆ ਵੀ ਸਾਨੂੰ ਮੁਆਵਜ਼ੇ ਨਹੀਂ ਮਿਲਦੇ, ਸਾਡੇ ਨਾਲ ਇਹ ਕੁਛ ਕਦੋਂ ਤੋਂ ਹੁੰਦਾ ਆ ਰਿਹਾ, ਵੀ ਤੁਸੀਂ ਸਾਡੀ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਹਾਈ ਕੋਰਟ ਨੇ ਸਰਕਾਰ ਦਾ ਜਿਹੜਾ ਫੈਸਲਾ ਰੱਦ ਕੀਤਾ ਸੀ ਤੇ ਅਸੀਂ ਇਹਦੇ ਖਿਲਾਫ ਸੁਪਰੀਮ ਕੋਰਟ 'ਚ ਜਾ ਨਹੀਂ ਸਕੇ, ਵੀ ਜਾਂ ਅਸੀਂ ਗਏ ਨਹੀਂ। ਹੁਣ ਉਹ ਜਾਣ ਕਿਵੇਂ ਜਦੋਂ ਉਹਨਾਂ ਦੀ ਜ਼ਮੀਨ ਹੀ ਨਹੀਂ ਪੰਜਾਬ ਸਰਕਾਰ ਦੀ। ਉਹ ਇੱਥੇ ਜਿਹੜਾ ਆਹ ਪੇਚ ਫਸਿਆ ਹੋਇਆ ਜਿਹੜਾ ਤੁਹਾਡੇ ਨਾਲ ਕੋਈ ਸ਼ੇਅਰ ਨਹੀਂ ਕਰਦਾ। ਅਸੀਂ ਵੀ ਸਾਨੂੰ ਇਸ ਕਰਕੇ ਪਤਾ ਵੀ ਮੇਰੇ ਉੱਥੇ ਮੇਜ਼ ਤੇ ਹਰ ਦੂਜੇ ਚੌਥੇ ਦਿਨ ਜ਼ਮੀਨੀ ਵਿਵਾਦ ਦਾ ਕੋਈ ਨਾ ਕੋਈ ਕੇਸ ਆਉਂਦਾ ਸੀ। ਉੱਥੇ ਇੱਕ ਮਸਲਾ ਨਹੀਂ, ਕਈ ਮਸਲੇ ਆ ਦਰਿਆ ਦੇ। ਦਰਿਆ ਇੱਕ ਪਾਸਿਓਂ ਪੈਲੀ ਛੱਡਦਾ, ਦੂਜੇ ਪਾਸੇ ਢਾਹ ਲਾਉਂਦਾ, ਦੂਜੇ ਪਾਸੇ ਜ਼ਿਲ੍ਹਾ ਜਲੰਧਰ, ਕਪੂਰਥਲਾ, ਇੱਧਰ ਡਿਸਟ੍ਰਿਕਟ ਫਿਰੋਜ਼ਪੁਰ। ਹੁਣ ਮੰਨ ਲਓ ਕਿਸੇ ਦੇ ਛੇ ਕਿੱਲੇ ਜ਼ਮੀਨ ਜਲੰਧਰ ਵਾਲੀ ਸਾਈਡ ਦਰਿਆ ਢਾਹ ਲਾ ਗਿਆ ਤੇ ਫਿਰੋਜ਼ਪੁਰ ਵਾਲੀ ਜਿਹੜੀ ਸਾਈਡ ਸਾਡੇ ਵਾਲੀ ਇੱਧਰਲੀ ਮਖੂ ਸਾਈਡ ਹੈ, ਇੱਥੇ ਚਾਰ ਕਿੱਲੇ ਦਰਿਆ ਪੈਲੀ ਛੱਡ ਗਿਆ। ਹੁਣ ਅਲਾਟੀ ਹੈ ਜਿਹੜਾ, ਉਹ ਕਹਿੰਦਾ ਵੀ ਮੇਰੇ ਤਾਂ ਛੇ ਗਈ ਆ ਉੱਥੇ, ਮੈਂ ਚਾਰ ਕਿਵੇਂ ਲਵਾਂ?
ਹੁਣ ਜੇ ਤਾਂ ਉਹ ਦਰਿਆ ਦੇ ਕਿਨਾਰੇ ਤੋਂ ਮਿਣਤੀ ਕਰਦਾ ਤੇ ਜਿਹੜਾ ਪਿੱਛੇ ਪਹਿਲਾਂ ਬੈਠਾ ਮਾਲਕ, ਜਿਹੜਾ ਪਹਿਲੇ ਪਹਿਲੇ ਖੇਵਟ ਦਾ ਮਾਲਕ ਹੈ, ਉਹਦੀ ਜ਼ਮੀਨ ਤਾਂ ਪੂਰੀ ਆਪਦੀ, ਨਾ ਉਹਦੀ ਦਰਿਆ ਨੇ ਢਾਹ ਲਾਈ ਨਾ ਉਹਨੇ ਛੱਡੀ। ਜੇ ਤਾਂ ਕਿਨਾਰੇ ਤੋਂ ਮਿਣਦਾ ਹੈ ਤੇ ਉਹਦੇ ਦੋ ਕਿੱਲੇ 'ਚ ਚਲੀ ਜਾਂਦੀ ਅੱਗੇ, ਫਿਰ ਉਹ ਰੌਲਾ ਪਾਉਂਦਾ ਵੀ ਮੇਰਾ ਕੀ ਕਸੂਰ ਹੈ, ਦਰਿਆ ਨੇ ਪੈਲੀ ਇਹਨਾਂ ਦੀ ਢਾਹ ਲਾਈ, ਦਰਿਆ ਚਾਰ ਕਿੱਲੇ ਦੂਰ ਚਲਾ ਗਿਆ, ਮੇਰਾ ਕੀ ਕਸੂਰ ਹੈ। ਹੁਣ ਦੋ ਕਿੱਲੇ ਪੈਲੀ ਉਸ ਜ਼ਿਮੀਂਦਾਰ ਦੀ ਦਰਿਆ ਖਾਈ ਬੈਠਾ ਹੈ, ਦਰਿਆ ਹਜੇ ਵਗ ਰਿਹਾ ਉੱਥੇ ਦੋ ਕਿੱਲਿਆਂ ਤੇ। ਇਹੋ ਜਿਹੇ ਰੌਲੇ ਬਹੁਤ ਹੈ। ਬੇਸਿਕਲੀ ਕੀ ਆ, ਬਹੁਤਾ ਲੋਕਾਂ ਨੂੰ ਪਤਾ ਨਹੀਂ, ਮੁਆਵਜ਼ੇ ਇਸ ਕਰਕੇ ਨਹੀਂ ਮਿਲਦੇ। ਉੱਥੇ ਗਰਦੌਰੀਆਂ ਤਾਂ ਕੱਚੀਆਂ ਪੱਕੀਆਂ ਹੋਈ ਜਾਂਦੀਆਂ, ਉਹ ਵੀ ਕਿਵੇਂ ਹੁੰਦੀਆਂ ਉਹਨਾਂ ਲੋਕਾਂ ਨੂੰ ਸਾਰਾ ਪਤਾ। ਐਕਚੁਅਲੀ ਕੀ ਆ, ਜਿਹੜਾ ਦਰਿਆ ਦਰਿਆ ਦੇ ਵਿੱਚ ਰਾਜਸਥਾਨ ਗੌਰਮੈਂਟ ਦੇ ਡੰਪ ਹੈ, ਉਹਨਾਂ ਨੇ ਜਦੋਂ ਇਹ ਨਹਿਰਾਂ ਨਿਕਲੀਆਂ ਵੱਡੀਆਂ, ਉਦੋਂ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਦਰਿਆ ਦੇ ਵਿੱਚ ਡੰਪ ਖਰੀਦੇ ਹੋਏ ਆਪਦੇ, ਜੋ ਉਸ ਵੇਲੇ ਸਮਝੌਤਾ ਹੋਇਆ। ਡੰਪ ਦਾ ਮਤਲਬ ਇਹ ਆ ਵੀ ਉਹਨਾਂ ਨੇ ਆਪਣਾ ਪਾਣੀ ਸਟੋਰ ਕਰਨ ਵਾਸਤੇ ਵੀ ਜੇ ਕਿਤੇ ਕੱਲ੍ਹ ਨੂੰ ਦਰਿਆ ਦੇ ਵਿੱਚ ਪਾਣੀ ਘਟ ਜਾਂਦਾ ਜਾਂ ਦਰਿਆ ਦੇ ਪਿੱਛੋਂ ਪਾਣੀ ਨਹੀਂ ਆਉਂਦਾ, ਤੇ ਰਾਜਸਥਾਨ ਗੌਰਮੈਂਟ ਉਹਨਾਂ ਡੰਪਾਂ ਦੇ ਵਿੱਚ ਉਹ ਪਾਣੀ ਡੰਪ ਕਰਕੇ ਤੇ ਅੱਗੇ ਨਹਿਰਾਂ ਦੀ ਸਪਲਾਈ ਜਿਹੜੀ ਆ ਉਹ ਚਾਲੂ ਰੱਖ ਸਕਦੀ ਆ। ਉਹ ਡੰਪ ਜਿਹੜੇ ਸੀਗੇ ਉਹ ਸਰਕਾਰ, ਪੰਜਾਬ ਸਰਕਾਰ ਨੇ ਦੋ ਹਜ਼ਾਰ ਸੱਤ 'ਚ ਅਲਾਟਮੈਂਟ ਕਰਤੇ, ਉਹ ਹਾਈ ਕੋਰਟ ਨੇ ਰੱਦ ਕਰ ਦਿੱਤੇ। ਤੇ ਸੁਪਰੀਮ ਕੋਰਟ 'ਚ ਸਰਕਾਰ ਕਿਵੇਂ ਜਾਊਗੀ ਜਦੋਂ ਇਹਨਾਂ ਦੀ ਉਹ ਜ਼ਮੀਨ ਹੀ ਹੈ ਨਹੀਂ, ਤੇ ਮੁਆਵਜ਼ਾ ਕਿਵੇਂ ਜ਼ਿਮੀਂਦਾਰ ਲਊਗਾ ਜਦੋਂ ਉਹਦਾ ਮਾਲਕ ਹੀ ਹੈ ਨਹੀਂ। ਹੁਣ ਜਿਹੜੇ ਜ਼ਿਮੀਂਦਾਰ ਕਹਿੰਦੇ ਸਾਨੂੰ ਰੇਤਾ ਨਹੀਂ ਚੱਕਣ ਦਿੰਦੀ ਸਰਕਾਰ, ਜਦੋਂ ਰੇਤਾ ਕਾਹਦੀ ਚੱਕਣ ਦੇਊਗੀ ਸਰਕਾਰ, ਤੁਸੀਂ ਉਹਦੇ ਮਾਲਕ ਹੀ ਨਹੀਂ ਹੈਗੇ। ਤੇ ਦਰਿਆ ਦੇ ਵਿੱਚ ਜਿਹੜੇ ਵੱਡੀ ਪੱਧਰ ਤੇ ਕਬਜ਼ੇ ਆ, ਮੈਂ ਇੱਕ ਦਾ ਅੱਜ ਜ਼ਿਕਰ ਕਰੂੰਗਾ। ਹਰਦੋ ਜੰਡ ਪਿੰਡ ਹੈ, ਬੇਚਰਾਗ ਪਿੰਡ ਆ, ਉੱਥੇ ਮਿਨਿਸਟਰ ਹੁੰਦੇ ਸੀ ਆਪਣੇ ਜੀਤ ਸਿੰਘ ਕੁਹਾੜ, ਇਹਨਾਂ ਦੇ ਰਿਸ਼ਤੇਦਾਰਾਂ ਨੇ ਛੇ ਸੱਤ ਸੌ ਕਿੱਲੇ ਤੇ ਉੱਥੇ ਕਬਜ਼ਾ ਕੀਤਾ ਹੋਇਆ ਸੀ। ਜਦੋਂ ਕਾਂਗਰਸ ਸਰਕਾਰ ਬਣਦੀ ਆ ਤੇ ਮੈਨੂੰ ਉੱਥੇ, ਮੈਂ ਜੋਗੇ ਵਾਲੇ ਸੀ, ਫਿਰ ਮੈਂ ਮਖੂ ਆ ਗਿਆ, ਉਦੋਂ ਫਿਰ ਕਸ਼ਮਕਸ਼ ਚੱਲ ਪਈ ਵੀ ਇਹਨਾਂ ਤੋਂ ਕਬਜ਼ਾ ਛਡਾਉਣਾ ਹੈ, ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ, ਇਹ ਕਬਜ਼ੇ ਛਡਾਓ। ਪਰ ਕਬਜ਼ੇ ਛਡਾਉਣ ਦਾ ਉਲਟਾ ਅਸਰ ਕੀ ਹੋਇਆ ਵੀ ਉੱਥੇ ਇੱਕ ਤਾਂ ਕਿਸਾਨ ਯੂਨੀਅਨ ਪੰਨੂ ਵਾਲੀ ਆ ਕੇ ਬਹਿ ਗਈ ਉਹਨਾਂ ਦੇ ਹੱਕ 'ਚ। ਉਹ ਕਿਉਂ ਹੱਕ 'ਚ ਆਈ, ਉਹ ਕਿਤੇ ਫੇਰ ਗੱਲ ਕਰਾਂਗੇ, ਹਜੇ ਆਪਾਂ ਅੱਜ ਇਹ ਨਾ ਛੇੜੀਏ। ਫਿਰ ਦੋ ਐਮ ਐਲ ਏ ਦੀ ਟਸਲ ਫਸ ਗਈ, ਭੁਲੱਥ ਵਾਲੇ ਦੀ ਤੇ ਜੀਰੇ ਵਾਲੇ ਦੀ। ਫਿਰ ਚਲੋ ਉਹ ਉੱਥੋਂ ਭੱਜ ਭੁੱਜ ਤਾਂ ਗਏ, ਉਹਨਾਂ ਦੇ ਪਰਚੇ ਪੁਰਚੇ ਦਵਾ ਤੇ ਉਹ ਲੜਾਈ ਲੜੂਈ ਹੋ ਗਈ, ਉੱਥੇ ਪਰਚੇ ਹੋ ਗਏ, ਛੱਡ ਵੀ ਗਏ। ਮੁੜ ਕੇ ਪਾਣੀ ਆ ਗਿਆ, ਪਾਣੀ ਆ ਕੇ ਫਿਰ ਸਾਰਾ ਕੁਛ ਦਰਿਆ ਜਿਹੜਾ ਆਪਣਾ ਇਨਸਾਫ ਆਪ ਕਰਦਾ। ਹੁਣ ਰਹੀ ਗੱਲ ਇਹ ਕੁਦਰਤ ਸਾਡੇ ਤੇ ਕਰੋਪ ਕਿਉਂ ਹੋਈ ਆ, ਇਹਦਾ ਵੀ ਜ਼ਿਕਰ ਕਰਨਾ ਤੁਹਾਡੇ ਨਾਲ ਜ਼ਰੂਰੀ ਆ। ਇਹਦੇ ਤੇ ਵਿਸਤਾਰ ਨਾਲ ਆਪਾਂ ਅੱਗੇ ਗੱਲ ਕਰਾਂਗੇ ਜਾ ਕੇ। ਮੈਂ ਤੁਹਾਨੂੰ ਜ਼ਮੀਨ ਦੀ ਗੱਲ ਕੀਤੀ ਵੀ ਉੱਥੇ ਦੇ ਜਿਹੜੇ ਰੌਲੇ ਆ ਜ਼ਮੀਨ ਦੇ, ਜਿਹੜੇ ਮੁਆਵਜ਼ੇ ਦੇ ਅੱਗੇ ਜਾ ਕੇ ਰੌਲੇ ਪੈਣੇ ਆ, ਅਸਲੀਅਤ ਕੀ ਆ, ਉਹ ਜਿਹੜੀ ਅਲਾਟਮੈਂਟ ਵੀ ਸਰਕਾਰ ਨੇ ਕੀਤੀ ਉਹ ਵੀ ਰੱਦ ਹੋ ਗਈ ਉਸ ਵੇਲੇ। ਤੇ ਗਰਦੌਰੀਆਂ ਜਿਵੇਂ ਤੁਹਾਨੂੰ ਪਤਾ ਜਿਵੇਂ ਕੱਚੀਆਂ ਪੱਕੀਆਂ, ਉਹ ਤੇ ਮੈਂ ਕਿਸੇ ਮਹਿਕਮੇ ਤੇ ਦੋਸ਼ ਨਹੀਂ ਲਾਉਂਦਾ, ਉਹ ਕਰਾਉਣ ਵਾਲੇ ਵੀ ਗਲਤ ਆ ਤੇ ਕਰਨ ਵਾਲੇ ਵੀ ਗਲਤ ਆ।
ਮੇਨ ਜਿਹੜੀ ਮਿੱਟੀ ਚੱਕਣ ਦੀ ਮੈਂ ਵੀ ਗੱਲ ਇਹ ਕੀਤੀ ਸੀ ਵੀ ਦਰਿਆ ਦੇ ਵਿੱਚ ਪਰਚੀ ਲੱਗ ਜਾਣੀ ਚਾਹੀਦੀ, ਸਰਕਾਰ ਪਰਚੀ ਲਾਵੇ ਆਪਦੀ, ਲੋਕ ਮਿੱਟੀ ਰੇਤਾ ਉੱਥੋਂ ਆਪਦੀ ਫ੍ਰੀ ਚੱਕ ਲੈਣ। ਥੋੜ੍ਹੀ ਬਹੁਤੀ ਪਰਚੀ ਸਰਕਾਰ ਪੰਜ ਸੌ ਚਾਰ ਸੌ ਟਰਾਲੇ ਦੀ ਲਾ ਲੇ, ਨਾਲੇ ਲੋਕ ਦਰਿਆ ਖਾਲੀ ਕਰ ਦੇਣਗੇ, ਨਾਲੇ ਸਰਕਾਰ ਦੀ ਸਿਰਦਰਦੀ ਖਤਮ, ਨਾਲੇ ਮਾਈਨਿੰਗ ਬੰਦ ਹੋ ਜੂਗੀ। ਪਰ ਰੌਲਾ ਇਹ ਆ ਵੀ ਜੇ ਇਹ ਸਰਕਾਰ ਇਸ ਤਰ੍ਹਾਂ ਕਰਦੀ ਆ ਤੇ ਫਿਰ ਮਾਈਨਿੰਗ ਕੌਣ ਕਰੂ? ਉਹ ਆਪ ਕਰਨੀ ਆ। ਦੋਸਤੋ, ਸਰਕਾਰਾਂ ਬਦਲੀਆਂ, ਕੋਈ ਫਰਕ ਨਹੀਂ ਪਿਆ। ਜਿਹੜੇ ਲੋਕ ਅਕਾਲੀਆਂ ਵੇਲੇ ਮਾਈਨਿੰਗ ਕਰਦੇ ਸੀ, ਉਹੀ ਕਾਂਗਰਸ ਵੇਲੇ ਕਰਦੇ ਰਹੇ, ਉਹੀ ਅੱਜ ਇਹਨਾਂ ਵੇਲੇ ਕਰੀ ਜਾਂਦੇ ਆ। ਕੋਈ ਫਰਕ ਨਹੀਂ ਪੈਣਾ ਨਾ ਪਿਆ। ਇਹ ਤਾਂ ਕੋਈ ਰੱਬ ਹੀ ਸਾਨੂੰ ਸੁਮੱਤ ਬਖਸ਼ੂਗਾ, ਇਹ ਗੱਲਾਂ ਬਦਲ ਸਕਦੀਆਂ। ਹੁਣ ਬੰਨ੍ਹ ਦੀ ਜਿਹੜੀ ਅੱਜ ਮਿਣਤੀ ਕਰ ਲਓ, ਸਰਕਾਰੀ ਤੌਰ ਤੇ ਬੰਨ੍ਹ ਕਿੰਨਾ ਚੌੜਾ ਹੈ ਤੇ ਬੰਨ੍ਹ ਅਸੀਂ ਛੱਡਿਆ ਕਿੰਨਾ, ਅੱਜ ਮਿਣਤੀ ਕਰ ਲਓ, ਪਤਾ ਲੱਗ ਜੂ ਵੀ ਅਸੀਂ ਕੌਣ ਗਲਤ ਹੈ ਤੇ ਅਸੀਂ ਆਪ ਕਿੱਥੇ ਖੜ੍ਹੇ ਹਾਂ। ਹੁਣ ਅਸੀਂ ਸਾਡੇ ਜੀਰੇ ਫੈਕਟਰੀ ਸੀ, ਉਹਨਾਂ ਦੇ ਪੰਜ ਛੇ ਬੋਰ ਸੀ, ਅਸੀਂ ਫੈਕਟਰੀ ਸੌ ਪਿੰਡ ਨੇ ਘੇਰ ਲਈ। ਅੱਜ ਹਰੇਕ ਜ਼ਿਮੀਂਦਾਰ ਦਾ ਬੋਰ ਖੋਲ੍ਹਿਆ ਹੋਇਆ। ਅੱਜ ਅਸੀਂ ਵੀ ਉਹੀ ਗੁਨਾਹ ਕਰ ਰਹੇ ਹਾਂ, ਅੱਜ ਅਸੀਂ ਵੀ ਉਹੀ ਗੁਨਾਹ ਕਰ ਰਹੇ ਹਾਂ। ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਕਿਉਂ ਦੋਖੀ ਬਣ ਰਹੇ ਹਾਂ? ਸਾਨੂੰ ਹੁਣ ਕੌਣ ਰੋਕੂ? ਅਸੀਂ ਕੁਦਰਤ ਨਾਲ ਬਹੁਤ ਵੱਡਾ ਖਿਲਵਾੜ ਕੀਤਾ। ਮੈਂ ਪਿਛਲੇ ਸਾਲ ਕੋਟ ਈਸੇ ਖਾਂ ਤੋਂ ਅਸੀਂ ਜੀਰੇ ਨੂੰ ਆਉਂਦੇ ਸੀ ਤੇ ਜਦੋਂ ਕਿਸੇ ਨੇ ਅੱਗ ਲਾਈ ਨਾ, ਤੇ ਦਰਿਆ ਸੌਰੀ ਸੜਕ ਦੇ ਕਿਨਾਰੇ ਦੇ ਉੱਤੇ ਜਿਹੜੇ ਖੜ੍ਹੇ ਰੁੱਖ ਸੀਗੇ ਸੁੱਕੇ, ਉਹਨਾਂ ਨੂੰ ਅੱਗ ਪੈ ਗਈ। ਤੇ ਜਿਹੜੇ ਸੁੱਕੇ ਦਰਖਤ ਹੁੰਦੇ ਆ, ਉਹਨਾਂ ਦੇ ਵਿੱਚ ਖੋੜ ਬਣੇ ਹੁੰਦੇ ਆ, ਖੋੜਲੇ ਜਿਹਨੂੰ ਸਾਡੇ ਮਾਲਵੇ 'ਚ ਕਹਿ ਦਿੰਦੇ ਆ। ਉਹਨਾਂ ਦੇ ਵਿੱਚ ਤੋਤੇ ਜਿਹੜੇ ਆ ਉਹ ਜ਼ਿਆਦਾ ਬੱਚੇ ਤੋਤੇ ਕੱਢਦੇ ਆ। ਤੇ ਜਦੋਂ ਅੱਗ ਉਹਨਾਂ ਮੁੱਢਾਂ ਨੂੰ ਪਈ ਤੇ ਤੋਤਿਆਂ ਦਾ ਜਿਹੜਾ ਵਿਲੀਪਾਪ ਆ ਨਾ, ਉਹ ਸੁਣਿਆ ਨਹੀਂ ਸੀ ਜਾਂਦਾ, ਝੱਲਿਆ ਨਹੀਂ ਸੀ ਜਾਂਦਾ। ਅਸੀਂ ਕੋਸ਼ਿਸ਼ ਕੀਤੀ ਜਿੰਨੇ ਰਾਹਗੀਰ ਸੀ, ਪਰ ਅੱਗ ਦੇ ਅੱਗੇ ਬੇਵਸੀ ਸਾਡੀ ਵੀ ਹੋ ਗਈ। ਉਹ ਤੋਤੇ ਤੋਤਾ ਇੱਕ ਇਹੋ ਜਿਹਾ ਜਾਨਵਰ ਆਪਦੇ ਬੱਚੇ ਨੂੰ ਛੱਡ ਕੇ ਨਹੀਂ ਜਾਂਦਾ, ਨਾਲ ਹੀ ਸੜ ਜੂਗਾ। ਔਰ ਉਹ ਕਿਵੇਂ ਵਿਲਕ ਵਿਲਕ ਕੇ ਸੜੇ, ਉਹ ਸੀਨ ਮੈਨੂੰ ਅੱਜ ਵੀ ਨਹੀਂ ਭੁੱਲਦਾ, ਅੱਜ ਯਾਦ ਆਉਂਦਾ ਉਹ ਸੀਨ। ਸ਼ਾਇਦ ਉਦੋਂ ਉਹਨਾਂ ਬੇਜ਼ੁਬਾਨਿਆਂ ਨੇ ਕੁਦਰਤ ਨੂੰ ਮਿਹਣੇ ਦਿੱਤੇ ਹੋਣਗੇ ਵੀ ਅਸੀਂ ਤਾਂ ਬੇਜ਼ਬਾਨ ਹਾਂ, ਅਸੀਂ ਤਾਂ ਪੰਛੀ ਹਾਂ, ਸਾਡਾ ਗੁਨਾਹ ਸਿਰਫ ਇਹ ਸੀ ਵੀ ਅਸੀਂ ਆ ਨੇੜੇ ਦਾਣੇ ਚੁਗਣ ਦਾ ਲਾਲਚ ਕਰਕੇ ਅਸੀਂ ਇੱਥੇ ਬੱਚੇ ਦੇ ਬੈਠੇ ਹਾਂ। ਪਰ ਜਿਹਨੇ ਅੱਗ ਲਾਈ ਆ, ਇਹਨੂੰ ਤਾਂ ਸੋਝੀ ਦਿੱਤੀ ਤੁਸੀਂ ਦੁਨੀਆ ਦੀ। ਇਹ ਤਾਂ ਇਨਸਾਨ ਸਮਝਦਾ ਆਪਦੇ ਆਪ ਨੂੰ, ਇਹਨੂੰ ਤਾਂ ਇਹ ਵੀ ਸਮਝ ਆ ਵੀ ਮਾੜਾ ਕੀ ਆ, ਚੰਗਾ ਕੀ ਆ, ਪੁੰਨ ਕੀ ਆ, ਪਾਪ ਕੀ ਆ, ਰੱਬ ਕੌਣ ਹੈ, ਕੀ ਆ, ਇਹਨੂੰ ਸਭ ਪਤਾ ਹੈ। ਇਹ ਸਾਡੀ ਮੌਤ ਦਾ ਦੁਸ਼ਮਣ ਕਿਉਂ ਬਣ ਗਿਆ? ਸ਼ਾਇਦ ਉਹ ਜਿਹੜੀਆਂ ਉਹਨਾਂ ਪੰਛੀਆਂ ਦੀਆਂ ਚੀਕਾਂ ਕਿਤੇ ਉਸ ਵੇਲੇ ਕੁਦਰਤ ਨੇ ਸੁਣੀਆਂ ਤੇ ਸਾਨੂੰ ਉਹ ਸਜ਼ਾ ਮਿਲੀ ਹੈ। ਅਸੀਂ ਕੁਦਰਤ ਨਾਲ ਮੱਥਾ ਲਾਇਆ ਹੋਇਆ, ਅਸੀਂ ਕੁਦਰਤ ਨੂੰ ਸਮਝ ਗਏ, ਅਸੀਂ ਕੁਦਰਤ ਨਾਲ ਚੱਲਣਾ ਸਿੱਖੀਏ।
ਨਹੀਂ, ਕੁਦਰਤ ਆਪਦਾ ਇਨਸਾਫ ਐਵੇਂ ਹੀ ਕਰਦੀ ਹੁੰਦੀ ਆ। ਕੁਦਰਤ ਕੋਲੇ ਫਿਰ ਚਾਰ ਰੂਪ ਹੁੰਦੇ ਆ, ਅੱਗ, ਪਾਣੀ, ਤੂਫਾਨ ਤੇ ਭੁਚਾਲ। ਫਿਰ ਉਹ ਬਰਬਾਦ ਕੀ ਤਬਾਹ ਕਰ ਜਾਂਦੀ ਆ। ਅਸੀਂ ਆਪਦੇ ਅਸੀਂ ਤਾਂ ਆਪਦੇ ਗੁਰੂ ਦੀ ਨਹੀਂ ਮੰਨੀ। ਸਾਡੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਮਹਾਰਾਜ ਦੇ ਰੋਜ਼ ਅਸੀਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਤੇ ਗੁਰੂ ਸਾਹਿਬ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਪਾਣੀ ਨਾਲ ਕੀ ਕੀਤਾ ਸੀ, ਪੌਣ ਨਾਲ ਕੀ ਕੀਤਾ ਸੀ, ਧਰਤੀ ਨਾਲ ਕੀ ਕੀਤਾ? ਕੋਈ ਹੈਗਾ ਜਵਾਬ ਤਾਂ ਦੱਸ ਦਿਓ। ਹੁਣ ਅੱਜ ਅਸੀਂ ਕੀ ਕਰ ਰਹੇ ਹਾਂ? ਬਸ ਅਸੀਂ ਆਪਣੀ ਜਿੱਦ ਨਹੀਂ ਛੱਡੀ ਤੇ ਅਸੀਂ ਕੁਦਰਤ ਨੂੰ ਚੈਲੰਜ ਕੀਤਾ ਹੋਇਆ। ਹੁਣ ਰਹੀ ਗੱਲ ਹੜ੍ਹਾਂ ਦੀ, ਬੜੀ ਤਕਲੀਫ ਹੁੰਦੀ ਹੈ ਜਦੋਂ ਉੱਥੇ ਜਾਂਦੇ ਹਾਂ। ਸਾਡੇ ਭਰਾ ਨੇ ਉੱਥੇ ਜਦੋਂ ਇਹੋ ਜਿਹੀਆਂ ਵੀਡੀਓ ਦੇਖਦੇ ਹਾਂ, ਡਾਂਗੋ ਡਾਂਗੀ ਹੁੰਦੇ ਆ, ਧਰਮਾਂ ਦੇ ਉੱਤੇ ਇਸ ਵੇਲੇ ਕਟਾਕਸ਼ ਕੀਤੀ ਜਾ ਰਹੀ ਹੈ, ਨਾ ਯਾਰ ਇਹੋ ਜਿਹਾ ਕੰਮ ਕਰੋ। ਗਰੀਬ ਹੋਣਾ ਗੁਨਾਹ ਨਹੀਂਗਾ ਤੇ ਗਰੀਬੀ ਦਾ ਕੋਈ ਧਰਮ ਨਹੀਂ ਹੁੰਦਾ। ਗਰੀਬੀ ਦਾ ਤੇ ਮਜਬੂਰੀ ਦਾ ਕੋਈ ਧਰਮ ਨਹੀਂ ਹੁੰਦਾ। ਅੱਜ ਉਹ ਗਰੀਬ ਤੇ ਗਰੀਬੀ ਹੈ ਨਾ, ਉਹਨਾਂ ਨੇ ਤੁਹਾਡੇ ਅੱਗੇ ਵੀ ਹੱਥ ਅੱਡ ਦਿੱਤਾ ਵੀ ਦੇ ਦਿਓ ਫੁਲਕਾ। ਉਹਨਾਂ ਨੂੰ ਨਾ ਕਹੋ ਤੁਸੀਂ ਵੀ ਅੱਜ ਤੁਸੀਂ ਸਾਡਾ ਲੰਗਰ ਛਕਦੇ ਹੋ, ਤੁਹਾਡਾ ਲੰਗਰ ਨਹੀਂ, ਲੰਗਰ ਬਾਬੇ ਨਾਨਕ ਦਾ, ਗੁਰੂ ਦਾ ਲੰਗਰ ਹੈ, ਤੁਹਾਡਾ ਕੱਖ ਨਹੀਂ। ਨਾ ਉਹਨਾਂ ਨੂੰ ਮਿਹਣੇ ਮਾਰੋ, ਉਹਨਾਂ ਨੂੰ ਸਗੋਂ ਪਿਆਰ ਨਾਲ ਆਪਦੇ ਕੋਲੇ ਬਿਠਾਓ, ਉਹਨਾਂ ਨੂੰ ਸਮਝਾਓ ਵੀ ਸਾਡੇ ਤੁਸੀਂ ਭਰਾ, ਅਸੀਂ ਤੁਹਾਡੇ ਲਈ ਖੜ੍ਹੇ ਹਾਂ। ਤੇ ਜਿਹੜੇ ਉੱਥੇ ਸੇਵਾ ਕਰਦੀਆਂ ਕਿਸ਼ਤੀਆਂ ਦੇ ਉੱਤੇ ਖਾਸ ਕਰਕੇ, ਉਹ ਥੋੜ੍ਹਾ ਜਿਹਾ ਰਹਿਮ ਕਰੋ, ਇੱਜ਼ਤ ਸਭ ਦੀ ਸਾਂਝੀ ਹੁੰਦੀ ਹੈ। ਮੈਨੂੰ ਪਰਸੋਂ ਇੱਕ ਬਜ਼ੁਰਗ ਕਹਿੰਦੇ, ਇੱਕ ਬਜ਼ੁਰਗ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ। ਬਜ਼ੁਰਗ ਮੈਨੂੰ ਕਹਿੰਦੇ, ਸਤਪਾਲ ਸਿੰਘ, ਅਸੀਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਆ, ਸਰਦਾਰ ਲੋਕ ਸੀ। ਕਹਿੰਦਾ ਜਦੋਂ ਅਸੀਂ ਪਾਣੀ ਦੀ ਬੋਤਲ ਮੰਗਦੇ ਆ ਨਾ, ਕਹਿੰਦਾ ਅਸੀਂ ਪੰਜਾਹ ਪੰਜਾਹ, ਚਾਲੀਆਂ ਚਾਲੀਆਂ, ਤੀਹਾਂ ਤੀਹਾਂ ਕਿੱਲਿਆਂ ਦੇ ਮਾਲਕ। ਕਹਿੰਦਾ ਜਿਹੜਾ ਸਾਨੂੰ ਬੋਤਲ ਦੇਣ ਵਾਲਾ ਪਤਾ ਨਹੀਂ ਉਹਦੇ ਕੋਲੇ ਕਿੱਲਾ ਹੈ ਕਿ ਮਰਲਾ ਨਹੀਂ ਹੈ। ਜਦੋਂ ਸਾਡੀ ਵੀਡੀਓ ਬਣਾਉਂਦਾ ਨਾ ਤੇ ਸਾਡਾ ਦਿਲ ਪੁੱਛਿਆ ਜਾਂਦਾ। ਤੇ ਕਹਿੰਦਾ ਜਦੋਂ ਕਿਸ਼ਤੀ ਆਉਂਦੀ ਆ ਨਾ, ਜੇ ਅਸੀਂ ਬਜ਼ੁਰਗ ਕਿਤੇ ਉੱਤੇ ਖੜ੍ਹੇ ਆ ਜਾਂ ਅਸੀਂ ਬਾਹਰ ਖੜ੍ਹੇ ਇਸ਼ਾਰਾ ਕਰਦੇ ਆ, ਕਿਸ਼ਤੀ ਨਹੀਂ ਆਉਂਦੀ। ਜਦੋਂ ਕੋਈ ਸਾਡੀ ਧੀ ਜਾਂ ਸਾਡੀ ਨੂੰਹ ਖੜ੍ਹੀ ਉੱਤੇ ਕੋਠੇ ਤੇ ਦਿਸਦੀ ਆ ਤੇ ਝੱਟ ਕਿਸ਼ਤੀ ਉਧਰ ਨੂੰ ਮੁੜ ਪੈਂਦੀ ਆ। ਸ਼ਰਮ ਖਾਓ, ਸੇਵਾ ਤਾਂ ਸੇਵਾ ਹੁੰਦੀ ਆ। ਤੇ ਜਿਹੜੇ ਅਖੌਤੀ ਸਮਾਜ ਸੇਵੀ ਫੇਸਬੁੱਕੀਏ, ਜਿਹੜੇ ਹਰ ਗੱਲ ਦੇ ਉੱਤੇ ਵੀਡੀਓ, ਹਰ ਗੱਲ ਦੇ ਉੱਤੇ ਵੀਡੀਓ, ਚਾਰ ਚਾਰ ਕਿਸ਼ਤੀਆਂ ਤੇ ਵੀਹ ਵੀਹ ਨਾਲ ਲਗੌੜੇ ਆਪ ਲਈ ਫਿਰਦੇ, ਉਹਨਾਂ ਨੂੰ ਤੁਸੀਂ ਕੀ ਕੱਢੋਗੇ? ਕਿਸ਼ਤੀਆਂ ਲੋਕਾਂ ਵਾਸਤੇ ਆ, ਤੁਹਾਡੀਆਂ ਵੀਡੀਓ ਬਣਾਉਣ ਵਾਸਤੇ ਨਹੀਂ।
ਹੱਦ ਹੋ ਗਈ ਯਾਰ, ਦੋ ਦੋ ਪਾਣੀ ਦੀਆਂ ਬੋਤਲਾਂ ਉਹਨਾਂ ਸਰਦਾਰਾਂ ਨੂੰ ਦੇ ਕੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਵੀਡੀਓ ਬਣਾ ਕੇ ਜਲੀਲ ਕਰਦੇ ਹੋ। ਫਿਰ ਰਾਸ਼ਨ ਵੰਡਣ ਜਾਂਦੇ ਹੋ, ਉੱਥੇ ਡਾਂਗੋ ਡਾਂਗੀ ਲੋਕ ਹੁੰਦੇ ਆ। ਹਜੇ ਉਹ ਲੋਕ ਕਹਿੰਦੇ ਸਾਨੂੰ ਹਜੇ ਨਹੀਂ ਲੋੜ ਇਸ ਚੀਜ਼ ਦੀ, ਅਜੇ ਪਾਣੀ ਲੱਥੇ ਤੋਂ ਲੋੜ ਜਿਹੜੀ ਉਹਨਾਂ ਨੂੰ ਪੈਣੀ ਉਦੋਂ ਸੋਚੋ। ਰਾਸ਼ਨ ਹਰੇਕ ਦੇ ਘਰੇ ਆਪਦੇ ਪ੍ਰਬੰਧ ਉੱਥੇ ਲੰਗਰ ਦੇ ਚੱਲੀ ਜਾਂਦੇ ਆ। ਜੇ ਚਾਹੀਦਾ ਤਾਂ ਉੱਥੇ ਬੱਚਿਆਂ ਵਾਸਤੇ ਚਾਹੀਦੀਆਂ ਮੱਛਰਦਾਨੀਆਂ, ਜਿਹੜੇ ਛੋਟੇ ਬੱਚੇ ਤੇ ਮਾਵਾਂ, ਓਡੋਮੋਸ ਚਾਹੀਦੀ ਆ, ਪਾਣੀ ਚਾਹੀਦਾ ਤੇ ਦਵਾਈ ਚਾਹੀਦੀ ਹੈ, ਚਾਰ ਪੰਜ ਚੀਜ਼ਾਂ ਜ਼ਰੂਰੀ ਆ। ਬਾਕੀ ਤੇਲ ਬਹੁਤ ਵੱਡੇ ਪੱਧਰ ਤੇ ਚਾਹੀਦਾ ਜਦੋਂ ਉੱਥੇ ਦਰਿਆ, ਜਦੋਂ ਇਹ ਮਿੱਟੀ ਉਹਨਾਂ ਨੇ ਹਟਾਉਣੀ ਆ, ਉਹ ਉਗਰਾਹੀਆਂ ਤੇ ਉਹ ਪੈਸੇ ਉਸ ਤੇਲ ਵਾਸਤੇ ਬਚਾ ਕੇ ਰੱਖ ਲਓ। ਤੇ ਆਹ ਜਿਹੜੀਆਂ ਚੀਜ਼ਾਂ ਦੇ ਜਲੂਸ ਨਾ ਕੱਢੋ ਤੇ ਨਾ ਕਢਾਓ। ਆਹ ਦੇਖੋ ਜਿਹੜੇ ਆਹ ਜਲੂਸ ਉੱਥੇ ਨਿਕਲ ਰਹੇ ਆ, ਬੰਦ ਕਰੋ ਯਾਰ।
ਕੋਈ ਇਹਨਾਂ ਦੀ ਬਰਬਾਦ ਨਹੀਂ ਹੋਈ, ਕੋਈ ਇਹਨਾਂ ਦਾ ਪਸ਼ੂ ਨਹੀਂ ਕੋਈ ਬਿਮਾਰ ਹੋਇਆ, ਕੋਈ ਇਹਨਾਂ ਨੂੰ ਪਸ਼ੂ ਵਾਸਤੇ ਚਾਰਾ ਨਹੀਂ ਚਾਹੀਦਾ ਜੀ, ਉੱਥੋਂ ਲੈਣਾ ਬਣਾਈਆਂ ਇਹਨਾਂ ਨੇ। ਤੇ ਸਵੇਰੇ ਅੰਮ੍ਰਿਤਪਾਲ
ਉੱਥੇ ਦਾਣਾ ਦੇ ਦੇ ਕੇ ਆਏ, ਕੁਝ ਲੋਕ ਉੱਥੇ ਵੇਚ ਗਏ, ਚਲੋ ਸਾਰੇ ਨਹੀਂ ਉਹੋ ਜਿਹੇ ਹੈਗੇ। ਪਿੰਡ ਦੀ ਪੰਚਾਇਤ ਨਾਲ ਉੱਥੇ ਸਰਪੰਚ ਬੈਠੇ ਆ, ਨੰਬਰਦਾਰ ਬੈਠੇ ਆ, ਮੈਂਬਰ, ਉਹਨਾਂ ਨਾਲ ਸੰਪਰਕ ਕਰ ਲਓ ਵੀ ਭਾਈ ਬੰਦੇ ਦੀ ਸ਼ਨਾਖਤ ਕਰੋ, ਵਾਕਈ ਪੀੜਤ ਆ। ਇਸ ਤਰ੍ਹਾਂ ਜਿਹੜਾ ਹੈਗਾ ਇਹੋ ਜਿਹਾ ਮਾਹੌਲ ਉੱਥੇ ਨਾ ਪੈਦਾ ਕਰੋ। ਤੇ ਉਹ ਕੋਈ ਭਿਖਾਰੀ ਨਹੀਂ ਹੈਗੇ, ਉਹ ਸਰਦਾਰ ਲੋਕ ਆ, ਉਹਨਾਂ ਦੀ ਇੱਜ਼ਤ ਦਾ ਖਿਆਲ ਰੱਖੋ। ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਕਰਨੀਆਂ ਸੀ। ਬਾਕੀ ਇਹ ਕਿਉਂ ਹੋਇਆ, ਸਿਆਸਤ ਕਿੱਥੇ ਕਿੱਥੇ ਚੱਲੀ, ਜੋ ਕੁਝ ਹੋਇਆ ਤੁਸੀਂ ਦੇਖ ਹੀ ਲਿਆ। ਆ ਕੱਲ੍ਹ ਇੱਕ ਡਰਾਮਾ ਜਿਹੜਾ ਚੱਲੀ ਜਾਂਦਾ ਸੀ, ਉਹ ਕਲਿੱਪ ਵਾਲੀ ਜਿਹੜੀ ਬੀਬੀ ਰੋਂਦੀ ਆ, ਉਹ ਰਹਿਮ ਕਰੋ, ਕਲਿੱਪ ਤਾਂ ਲਾਹ ਲੈਂਦੀ ਬੀਬੀ। ਅਸੀਂ ਉਹਨਾਂ ਦੀ ਹਾਲਤ ਵੇਖ ਕੇ ਆਏ ਆ, ਸਾਡੀਆਂ ਅੱਖਾਂ ਨਮ ਹੈ, ਸਾਡੇ ਚਿਹਰਿਆਂ ਤੇ ਹਾਸੇ ਹੈ ਨਹੀਂ, ਸ਼ਕੀਨੀਆਂ ਲਾ ਕੇ ਰੋਇਆ ਨਹੀਂ ਜਾਂਦਾ ਹੁੰਦਾ। ਤੇ ਆਹ ਜਿਹੜੇ ਲੋਕ ਇਹ ਜਿਹੜੇ ਤੁਹਾਡੇ ਹਮਦਰਦੀ ਆ ਨਾ, ਇਹਨਾਂ ਨੂੰ ਇਹਨਾਂ ਨੂੰ ਪਛਾਣਨਾ ਸਿੱਖ ਲਓ। ਆ ਇਹਨਾਂ ਇਹਨਾਂ ਨੂੰ ਇੰਨੇ ਕੁ ਦਰਦ ਹੈ। ਆ ਜਿਹੜੇ ਲੋਕ ਆ ਬੈਠੇ ਆ, ਇਹ ਜਿਵੇਂ ਕੋਈ ਪਿਕਨਿਕ ਤੇ ਆਏ ਹੁੰਦੇ ਆ, ਆ ਜਿਹੜੀ ਆ ਦੇਖ ਲਓ, ਇਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ ਆ ਤੇ ਆ ਜਿਹੜਾ ਥੱਲੇ ਡਰਾਮਾ ਚੱਲਦਾ ਸੀ। ਮਾਨ ਸਾਹਿਬ, ਇਹ ਡਰਾਮੇ ਨਾ ਕਰੋ, ਤੁਹਾਨੂੰ ਅਸੀਂ ਸੀਐਮ ਬਣਾਇਆ, ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣੋ। ਇਹ ਇਹਦੇ ਨਾਲ ਕੁਝ ਨਹੀਂ ਹੋਣਾ ਦੋ ਹੰਝੂ ਸੁੱਟਣ ਦੇ ਨਾਲ, ਜੇ ਅੰਦਰ ਹਮਦਰਦੀ ਹੈ ਨਹੀਂ। ਤੁਸੀਂ ਥੱਲੇ ਬਹਿ ਕੇ ਰੋਟੀ ਖਾਣ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤੁਸੀਂ ਥੱਲੇ ਬਹਿ ਕੇ ਖਾਧੀਆਂ, ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਤਾ। ਕੁਰਸੀ ਤੇ ਬੈਠੋ, ਮੁੱਖ ਮੰਤਰੀ ਦੀ ਕੁਰਸੀ ਆ, ਸਤਿਕਾਰ ਨਾਲ ਬੈਠੋ, ਪਰ ਆਪਣਾ ਫਰਜ਼ ਨਿਭਾਓ ਜੋ ਬਣਦਾ ਹੈ। ਦੋਸਤੋ ਠੀਕ ਹੈ, ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਉਹ ਸਾਡੇ ਭਰਾ, ਅਸੀਂ ਉਹਨਾਂ ਦੀ ਮਦਦ ਕਰਨੀ ਆ, ਅਸੀਂ ਉਹਨਾਂ ਨਾਲ ਖੜਨਾ, ਪਰ ਮਦਦ ਦੇ ਨਾਂ ਤੇ ਉਹਨਾਂ ਨੂੰ ਜਲੀਲ ਨਾ ਕਰੋ। ਵੀਡੀਓ ਚੰਗੀ ਲੱਗੀ ਉਹਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।